Rabta Punjab ਦੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ। ਅੱਜ ਅਸੀਂ ਪਹੁੰਚੇ ਹਾਂ ਮੁਹਾਲੀ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ, ਐਸਐਸਪੀ ਦਾ ਇੱਥੇ ਦਫ਼ਤਰ ਹੈ। ਐਸਐਸਪੀ ਖਿਲਾਫ ਪੱਤਰਕਾਰ ਭਾਈਚਾਰਾ, ਕਿਸਾਨ ਜਥੇਬੰਦੀਆਂ ਦੇ ਆਗੂ ਤੇ ਸਮਾਜ ਸੇਵੀ ਵਕੀਲ ਇਕੱਠੇ ਹੋਏ ਨੇ। ਅਸਲ ਦੇ ਵਿੱਚ ਪੱਤਰਕਾਰ ਰਜਿੰਦਰ ਸਿੰਘ ਤੱਗੜ, ਜੋ ਪੰਜਾਬ ਦਸਤਾਵੇਜ਼ ਦੇ ਐਡੀਟਰ ਨੇ, ਉਹਨਾਂ ਨੂੰ ਗ੍ਰਿਫਤਾਰ ਕੀਤਾ। ਇਲਜ਼ਾਮ ਇਹ ਲਗਾਇਆ ਕਿ ਐਸਸੀਬੀਸੀ ਚੋਰ ਫੜੋ ਮੋਰਚੇ ਦੇ ਧਰਨੇ ਦੇ ਵਿੱਚ ਤੱਗੜ ਪਹੁੰਚੇ ਸੀ। ਉਸ ਧਰਨੇ ਨੂੰ 30,000 ਰੁਪਈਆ ਏਆਈਜੀ ਮਾਲਵਿੰਦਰ ਸਿੰਘ ਸਿੱਧੂ ਨੇ ਦਿੱਤਾ ਸੀ। ਇਸ ਤਰ੍ਹਾਂ ਦਾ ਦੋਸ਼ ਲਗਾਇਆ, ਜੋ ਕਿਸੇ ਨੂੰ ਵੀ ਲੱਗਦਾ ਕਿ ਝੂਠ ਦੇ ਨਾਂ ਤੇ ਇਹ ਪਰਚਾ ਹੋਇਆ, ਜਿਸ ਕਾਰਨ ਇਸ ਪਰਚੇ ਦਾ ਵਿਰੋਧ ਹੈ। ਤੱਗੜ ਦਾ ਮੁਹਾਲੀ ਪੁਲਿਸ ਨੇ 2 ਦਿਨ ਦਾ ਪੁਲਿਸ ਰਿਮਾਂਡ ਲਿਆ। ਕੋਰਟ ਦੇ ਵਿੱਚ ਉਹਨਾਂ ਨੂੰ ਪੇਸ਼ ਕਰਨਾ, ਦੇਖਦੇ ਹਾਂ ਉਹਨਾਂ ਨੂੰ ਜੁਡੀਸ਼ਲ 'ਚ ਭੇਜਦੇ ਨੇ ਜਾਂ ਫਿਰ ਉਹਨਾਂ ਦਾ ਹੋਰ ਰਿਮਾਂਡ ਮੰਗਿਆ ਜਾਂਦਾ। ਨਾਅਰੇਬਾਜ਼ੀ ਜਾਰੀ ਹੈ, ਤੁਸੀਂ ਵੇਖੋ ਕਿ ਨਾਅਰੇਬਾਜ਼ੀ ਵਾਲਾ ਮਾਹੌਲ ਬਣ ਗਿਆ ਹੈ। ਹਾਲ ਦੀ ਘੜੀ ਪੱਤਰਕਾਰਾਂ ਨੇ ਡੀਆਈਜੀ ਨੂੰ ਇੱਕ ਮੰਗ ਪੱਤਰ ਦਿੱਤਾ, ਜਿਸ ਵਿੱਚ ਮੰਗ ਕੀਤੀ ਹੈ ਕਿ ਐਸਐਸਪੀ ਮੁਹਾਲੀ ਨੇ ਗਲਤ ਢੰਗ ਨਾਲ ਪਰਚਾ ਦਰਜ ਕਰਾਇਆ, ਮਾਮਲੇ ਦੀ ਜਾਂਚ ਹੋਣੀ ਚਾਹੀਦੀ ਹੈ। ਇਸ ਤਰ੍ਹਾਂ ਪੱਤਰਕਾਰਾਂ ਤੇ ਪਰਚੇ ਦਰਜ ਕਰਨੇ ਹੱਕ ਸੱਚ ਦੀ ਆਵਾਜ਼ ਨੂੰ ਦਬਾਉਣ ਵਾਲੀ ਗੱਲ ਹੈ। ਸੋ ਨਾਅਰੇਬਾਜ਼ੀ ਦਾ ਮਾਹੌਲ ਬਣਿਆ ਹੋਇਆ, ਤੁਸੀਂ ਵੇਖ ਸਕਦੇ ਹੋ ਕਿ ਕਾਫੀ ਸਮਾਜ ਸੇਵੀ, ਕਿਸਾਨ ਜਥੇਬੰਦੀ ਦੇ ਆਗੂ ਤੇ ਪੱਤਰਕਾਰ ਇਕੱਠੇ ਹੋਏ ਨੇ। ਨਾਲ ਤੁਸੀਂ ਇਹ ਵੀ ਸੁਣੋ ਕਿ ਇਸ ਧਰਨੇ ਦੇ ਵਿੱਚ ਜੋ ਮੁੱਖ ਬੰਦੇ ਪਹੁੰਚੇ ਨੇ, ਉਹਨਾਂ ਨੇ ਕੀ ਕਿਹਾ, ਉਹਨਾਂ ਨੇ ਮੰਗ ਪੱਤਰ ਦੇ ਵਿੱਚ ਕੀ ਮੰਗਾਂ ਕੀਤੀਆਂ ਨੇ ਤੇ ਰਜਿੰਦਰ ਸਿੰਘ ਤੱਗੜ ਦਾ ਮਾਮਲਾ ਕੀ ਹੈ।
ਪੱਤਰ ਲੈ ਕੇ ਆਏ ਹੋ ਤੇ ਕੀ ਤੁਹਾਨੂੰ ਲੱਗਦਾ ਕਿ ਐਲੀਗੇਸ਼ਨ ਜਿਹੜੇ ਨੇ ਜਿਹੜੇ ਗੰਭੀਰ ਨੇ?
ਅੱਜ ਅਸੀਂ ਨਹੀਂ ਇਕੱਠੇ ਹੋਏ, ਆਮ ਜਨਤਾ ਇਸ ਲਈ ਇਕੱਠੀ ਹੋਈ, ਮੀਡੀਆ ਹਮੇਸ਼ਾ ਸਾਡੀ ਆਵਾਜ਼ ਬੁਲੰਦ ਕਰਦਾ ਤੇ ਵੱਡੇ ਵੱਡੇ ਘਪਲੇ ਐਕਸਪੋਜ਼ ਕਰਦਾ, ਤੇ ਅੱਜ ਮੀਡੀਆ ਤੇ ਲੋਕਤੰਤਰ ਦੇ ਚੌਥੇ ਥੰਮ੍ਹ ਤੇ ਹਮਲਾ ਕੀਤਾ ਪੁਲਿਸ ਨੇ। ਸਾਡੇ ਮਾਮਲੇ ਉਜਾਗਰ ਕਰਨ ਕਾਰਨ ਮੋਹਾਲੀ ਪੁਲਿਸ ਦੇ ਐਸਐਸਪੀ ਨੇ ਰਜਿੰਦਰ ਸਿੰਘ ਤੱਗੜ ਦੇ ਉੱਤੇ ਝੂਠੇ ਪਰਚੇ ਦਰਜ ਕੀਤੇ ਆ। ਪਹਿਲੇ ਪਰਚਾ ਜਿਹੜਾ 7 ਨੰਬਰ ਪਰਚਾ ਹੈਗਾ ਥਾਣੇ 'ਚ 8 ਫੇਜ਼ ਦੇ ਵਿੱਚ, ਇਹਨਾਂ ਦੀ ਪੁਲਿਸ ਅਫਸਰ ਏਆਈਜੀ ਮਲਵਿੰਦਰ ਸਿੰਘ ਉਹਦੇ ਉੱਤੇ ਦਰਜ ਕੀਤਾ 15 ਲੱਖ ਦੀ ਫਿਰੌਤੀ ਮੰਗਣ ਦਾ। ਉਹ ਪਰਚਾ ਵੀ ਝੂਠਾ ਹੈ, ਹੌਲੀ ਹੌਲੀ ਸਾਬਤ ਹੋਏਗਾ। ਉਹਦੇ ਵਿੱਚ ਰਜਿੰਦਰ ਸਿੰਘ ਤੱਗੜ ਨੂੰ ਟੰਗਣ ਦੀ ਪੁਲਿਸ ਨੇ ਤਿਆਰੀ ਕੀਤੀ, ਉਹ ਅਦਾਲਤ ਵਿੱਚ ਚਲੇ ਗਏ। ਅਦਾਲਤ ਦੇ ਵਿੱਚ ਉਹਨੇ ਮੰਗੀ ਹੈ ਐਂਟੀਸਪੇਟਰੀ ਬੇਲ, ਤਾਂ ਮੋਹਾਲੀ ਪੁਲਿਸ ਨੇ ਬਿਆਨ ਦਿੱਤਾ ਕਿ ਇਸ ਉੱਤੇ ਕੋਈ ਪਰਚਾ ਦਰਜ ਹੈ ਨਹੀਂ, ਇਸ ਕਰਕੇ ਇਹਨੂੰ ਜ਼ਮਾਨਤ ਦੀ ਕੋਈ ਲੋੜ ਹੈ ਨਹੀਂ, ਅਸੀਂ ਗ੍ਰਿਫਤਾਰ ਨਹੀਂ ਕਰਨਾ। ਫਿਰ ਅਦਾਲਤ ਨੇ ਕਿਹਾ ਠੀਕ ਹੈ, ਪਰਚਾ ਤਾਂ ਹੈ ਨਹੀਂ, ਗ੍ਰਿਫਤਾਰੀ ਵੀ ਨਹੀਂ ਬਣਦੀ, ਜ਼ਮਾਨਤ ਵੀ ਦੇਣੀ ਨਹੀਂ ਬਣਦੀ, ਜਾਂ ਪਰਚੇ ਹੈ ਨਹੀਂ, ਪਰ ਠੀਕ ਹੈ, ਜੇ ਮੋਹਾਲੀ ਪੁਲਿਸ ਨੇ ਕਦੇ ਗ੍ਰਿਫਤਾਰ ਕਰਨਾ 7 ਦਿਨ ਦਾ ਨੋਟਿਸ ਦੇ ਦਿਓ। ਤਾਂ ਮੋਹਾਲੀ ਪੁਲਿਸ ਨੇ ਨੋਟਿਸ ਨਹੀਂ ਦਿੱਤਾ। ਅਖੀਰ ਨੂੰ ਜਦੋਂ ਹੋਰ ਤੱਗੜ ਸਾਹਿਬ ਬਹੁਤ ਸਾਰੀ ਸਟੋਰੀ ਮੋਹਾਲੀ ਪੁਲਿਸ ਦੇ ਖਿਲਾਫ ਚਲਾਉਣ ਲੱਗ ਪਏ ਤਾਂ ਨੋਟਿਸ ਦੇਤਾ 7 ਦਿਨ ਦਾ। ਤੇ ਐਸਐਚਓ ਦਾ 8 ਫੇਜ਼ ਥਾਣੇ ਦਾ ਆਡੀਓ ਆਈ, ਉਹਨੇ ਕਿਹਾ ਕਿ ਮੇਰੀ ਰਿਕਾਰਡਿੰਗ ਕਰ ਲੈ, ਮੈਂ ਕਾਨੂੰਨ ਦੀ ਪਾਲਣਾ ਕਰਨ ਵਾਲਾ ਬੰਦਾ ਹੈਗਾ, ਵਧੀਆ ਬੰਦਾ ਹੈਗਾ, ਮੈਂ ਤੇਰੀ ਕੋਈ ਗ੍ਰਿਫਤਾਰੀ ਨਹੀਂ ਪਾਉਂਦਾ, ਤੇਰੇ ਤੇ ਕੋਈ ਪਰਚਾ ਨਹੀਂ ਹੈਗਾ, ਤੂੰ ਆ ਕੇ ਬਿਆਨ ਦੇ ਜਾ। ਉਹ ਆ ਕੇ ਬਿਆਨ ਦੇ ਗਏ। ਇਹਦਾ ਮਤਲਬ 8 ਫੇਜ਼ ਦੇ ਥਾਣੇਦਾਰ ਵੀ ਕਹਿ ਰਹੇ ਕੋਈ ਪਰਚਾ ਹੈ ਨਹੀਂ, ਅਦਾਲਤ ਵਿੱਚ ਵੀ ਪੁਲਿਸ ਕਹਿ ਰਹੀ ਕੋਈ ਪਰਚਾ ਹੈ ਨਹੀਂ। ਉਸ ਤੋਂ 2 ਘੰਟੇ ਬਾਅਦ 15 ਬੰਦੇ ਬਿਨਾਂ ਵਰਦੀ ਤੋਂ, 3 ਬੰਦੇ ਵਰਦੀ ਵਾਲੇ ਤੱਗੜ ਸਾਹਿਬ ਨੂੰ ਚੱਕ ਕੇ ਲੈ ਗਏ। ਜਦੋਂ ਚੱਕ ਕੇ ਲੈ ਗਏ, 15-18 ਘੰਟੇ ਪਤਾ ਨਹੀਂ ਲੱਗਾ ਕਿਹੜੇ ਜ਼ਿਲ੍ਹੇ ਦੀ ਪੁਲਿਸ ਲੈ ਗਈ, ਅਣਪਛਾਤੀ ਪੁਲਿਸ ਲੈ ਗਈ ਜਾਂ ਗੈਂਗਸਟਰ ਕੋਈ ਲੈ ਗਿਆ ਜਾਂ ਗੁੰਡੇ ਲੈ ਗਏ ਜਾਂ ਕੋਈ ਨੇਤਾ ਲੈ ਗਿਆ, ਸਾਨੂੰ ਪਤਾ ਨਹੀਂ ਸੀ ਇਹਦਾ। ਪਰ ਸਾਡੇ ਬੰਦੇ ਘੁੰਮਣ ਲੱਗ ਗਏ। ਅਖੀਰ ਨੂੰ ਮੈਂ ਕਹਾਂ ਵੀ ਸਾਨੂੰ ਲੱਭਦੇ ਲੱਭਦੇ, ਜਿੱਦਾਂ ਢੇਰ ਦੇ ਵਿੱਚੋਂ, ਰੂੜੀ ਦੇ ਵਿੱਚੋਂ ਸੂਈ ਲੱਭਦੇ ਹੁੰਦੇ ਆ, ਸਾਨੂੰ ਰਜਿੰਦਰ ਸਿੰਘ ਤੱਗੜ 8 ਫੇਜ਼ ਦੇ ਥਾਣੇ 'ਚ ਬੈਠੇ ਮਿਲੇ, ਇੱਕ ਫੇਜ਼ ਮੋਹਾਲੀ ਦੇ ਥਾਣੇ 'ਚ ਬੈਠੇ ਮਿਲੇ। ਉਦੋਂ ਮੌਕੇ 'ਤੇ ਡੀਐਸਪੀ ਸਾਹਿਬ ਮੌਜੂਦ ਸੀਗੇ। ਡੀਐਸਪੀ ਸਾਹਿਬ ਨੇ ਮੈਨੂੰ ਬੜੇ ਵਧੀਆ ਤਰੀਕੇ ਨਾਲ ਦੱਸਿਆ ਕਿ FIR number 37 'ਚ ਅਰੈਸਟ ਕੀਤਾ ਗਿਆ ਤੇ ਉਹਦੇ ਵਿੱਚ ਅਸੀਂ ਪੇਸ਼ ਕਰਾਂਗੇ। FIR ਦੀ ਕਾਪੀ ਪੁਲਿਸ ਨੇ ਨਾ ਆਨਲਾਈਨ ਪਾਈ, ਨਾ ਸਾਨੂੰ ਕਾਪੀ ਦਿੱਤੀ। ਹੁਣ ਉਹ FIR ਕੀ ਹੈ ਕਿ ਇਸੇ ਪੁਲਿਸ ਦਾ AIG Malvinder Singh Sidhu SC ਜਾਲੀ ਜਾਤੀ ਸਰਟੀਫਿਕੇਟਾਂ ਦੇ ਆਧਾਰ 'ਤੇ ਜਿਹੜਾ ਮੋਰਚਾ ਲੱਗਿਆ, ਉਹਨੂੰ 30,000 ਰੁਪਏ ਦੇ ਕੇ ਸਪਾਂਸਰ ਕਰਦਾ। ਇਸ ਕਰਕੇ ਉਹ ਮਲਵਿੰਦਰ ਸਿੰਘ ਦੇ ਪਰਚਾ ਦਰਜ ਪੁਲਿਸ ਨੇ ਖੁੰਦਕ 'ਚ ਕੀਤਾ ਕਿ ਉਹਨੂੰ ਜੇਲ੍ਹ ਤੋਂ ਬਾਹਰ ਨਹੀਂ ਆਉਣ ਦੇਣਾ। ਜਦੋਂ ਉਹ ਬਾਹਰ ਆਉਣ ਲੱਗਿਆ, ਉਸੇ ਦਿਨ ਹਾਈ ਕੋਰਟ ਦਾ ਆਰਡਰ ਜਦੋਂ ਜ਼ਮਾਨਤ ਹੋਈ, ਉਹਨੂੰ ਮੌਕੇ 'ਤੇ ਅੰਦਰ ਕਰ ਲਿਆ। ਤੇ ਹੁਣ ਐਸਐਸਪੀ ਮੋਹਾਲੀ ਨੂੰ ਲੱਗਿਆ ਕਿ ਰਜਿੰਦਰ ਸਿੰਘ ਤੱਗੜ ਦਾ ਬਚ ਗਿਆ ਜਿਹੜਾ ਸਾਡੇ ਖਿਲਾਫ ਕੰਮ ਕਰਦਾ, ਤਾਂ ਉਹਨੂੰ ਘਰੋਂ ਚੱਕ ਕੇ ਲਿਆ ਕੇ ਉਸ 30,000 ਰੁਪਏ ਜਿਹੜਾ ਧਰਨਾ ਸਪਾਂਸਰ ਕੀਤਾ ਉਹ 'ਚ ਅਰੈਸਟ ਪਾ ਲਈ। ਤੇ ਹੁਣ ਮੋਹਾਲੀ ਪੁਲਿਸ ਨੂੰ ਗੈਂਗਸਟਰ ਬਣਾਉਣ ਦੀ ਤਿਆਰੀ 'ਚ ਹੈ, ਫਰੌਤੀ ਗੈਂਗ ਬਣਾਉਣ ਦੀ ਤਿਆਰੀ 'ਚ ਹੈ।
ਤੇ 30,000 ਦਾ ਦੋਸ਼ ਕੀ ਲਾਇਆ ਵੀ ਕਿੱਥੋਂ ਕਿਵੇਂ ਦਵਾਇਆ?
30,000 ਦਾ ਦੋਸ਼ FIR ਜੇ ਪੜ੍ਹੋ ਤੁਸੀਂ, ਅੱਜ ਕਿਸੇ ਤਰੀਕੇ ਨਾਲ ਮਿਲੀ ਹੈ, ਉਹ 'ਚ ਲਿਖਿਆ ਮਲਵਿੰਦਰ ਸਿੰਘ AIG ਨੇ ਜਿਹੜਾ SC ਜਾਲੀ ਜਾਤੀ ਸਰਟੀਫਿਕੇਟ ਦੇ ਆਧਾਰ 'ਤੇ ਮੋਰਚਾ ਲੱਗਿਆ, ਚੋਰ ਫੜੋ ਮੋਰਚਾ, ਉਹ 'ਤੇ 30,000 ਰੁਪਇਆ ਉਹਨੇ ਮਦਦ ਕੀਤੀ ਹੈ ਸਰਕਾਰੀ ਅਫਸਰ ਹੋਣ ਕਰਕੇ।
ਚੋਰ ਫੜੋ ਮੋੜ ਨਹੀਂ, ਪਰ ਤੱਗੜ ਨੇ ਕੀ ਕੀਤਾ?
ਹੁਣ ਤੱਗੜ ਦੀ ਗੱਲ ਹੈ ਯਾਰ, ਤੁਹਾਡਾ AIG ਦੇ ਗਿਆ 30,000 ਰੁਪਇਆ, ਉਹ ਕਾਲਾ ਚੋਰ ਸੀ ਸਾਨੂੰ ਨਹੀਂ ਪਤਾ, ਉਹਨੇ ਕਾਲੇ ਚੋਰ ਨੂੰ ਦਿੱਤੀ ਸਾਨੂੰ ਨਹੀਂ ਪਤਾ, ਤੱਗੜ ਦਾ ਕੀ ਸੰਬੰਧ ਹੈ? ਤੱਗੜ ਤੁਹਾਡੀ ਤਰ੍ਹਾਂ ਇੱਕ ਪੱਤਰਕਾਰ ਹੈ, ਉਹ ਮੋਰਚੇ ਨੂੰ ਕਵਰ ਕਰਨ ਗਿਆ। ਹੁਣ ਤੱਗੜ ਨੂੰ ਚ ਅਰੈਸਟ ਖੁੰਦਕ ਦਾ ਐਸਐਸਪੀ ਮੋਹਾਲੀ ਨੇ ਕੀਤਾ ਤੇ ਹੁਣ ਬਿਆਨ ਦਿੱਤੀ ਜਾ ਰਹੇ ਹੈ, ਅਦਾਲਤਾਂ 'ਚ ਰੌਲਾ ਪਾਇਆ ਜਾ ਰਿਹਾ, ਇਹ ਫਰੌਤੀ ਗੈਂਗ ਹੈ ਜੀ, ਇਸ ਤਰੀਕੇ ਨਾਲ ਕਰਦਾ। ਇਹ ਸਾਰਾ ਸਾਡੇ ਲੋਕਤੰਤਰ ਦੇ ਥੰਮ ਤੇ ਹਮਲਾ ਹੈ ਤੇ ਤੱਗੜ ਨੂੰ ਤੰਗ ਕਰਨਾ ਮਤਲਬ ਉਸ ਤੋਂ ਬਾਅਦ ਬਾਕੀ ਸਾਰਿਆਂ ਨੂੰ ਟੰਗਿਆ ਜਾਣਾ। ਇਸ ਕਰਕੇ ਅਸੀਂ ਆਮ ਪਬਲਿਕ ਪੱਤਰਕਾਰਾਂ ਦੇ ਹੱਕ 'ਚ ਆਏ ਹਾਂ।
ਠੀਕ ਹੈ। ਪਟਵਾਰੀ ਸਾਹਿਬ, ਇਹ ਸਾਰੇ ਮਾਮਲੇ ਦੀ ਸ਼ਿਕਾਇਤ ਕਿੱਥੇ ਤੁਸੀਂ ਦਿੱਤੀ ਹੈ ਤੇ ਕੀ ਮੰਗ ਕਰਦੇ ਹੋ?
ਦੇਖੋ, ਹੁਣ ਅਸੀਂ ਡੀਆਈਜੀ ਸਾਹਿਬ ਨੂੰ ਮੰਗ ਪੱਤਰ ਦਿੱਤਾ। ਪਹਿਲਾਂ ਇੱਥੇ ਧਰਨਾ ਲਾਇਆ ਐਸਐਸਪੀ ਆਫਿਸ ਦੇ ਸਾਹਮਣੇ। ਇਹ ਤੋਂ ਪਹਿਲਾਂ ਅਸੀਂ ਅਦਾਲਤ ਦੇ ਵਿੱਚ ਵੀ ਇਕੱਠੇ ਹੋਏ ਸੀ ਉੱਧਰ। ਉਹਨਾਂ ਨੂੰ ਸਿਰਫ ਉਹਨਾਂ ਨਾਲ ਇੱਕ ਯਕਜਹਿਤੀ ਪ੍ਰਗਟ ਕਰਨ ਲਈ, ਉਹਨਾਂ ਨਾਲ ਇੱਕ ਉਹਨਾਂ ਨੂੰ ਏਕਤਾ ਦਿਖਾਉਣ ਲਈ ਵੀ ਅਸੀਂ ਤੁਹਾਡੇ ਪਿੱਛੇ ਹਾਂ, ਤੁਸੀਂ ਮਤਲਬ ਇਕੱਲੇ ਨਹੀਂ। ਜੇ ਪ੍ਰੈਸ ਦੇ ਉੱਤੇ ਹਮਲਾ ਹੋਇਆ, ਲੋਕਾਂ ਦੇ ਸੂਚਨਾ ਦੇ ਅਧਿਕਾਰ ਦੇ ਉੱਤੇ ਹਮਲਾ ਹੋ ਰਿਹਾ, ਤਾਂ ਅਸੀਂ ਸਾਰੇ ਤੁਹਾਡੇ ਨਾਲ ਆ। ਤੇ ਅੱਜ ਅਸੀਂ ਇਹ ਡੀਆਈਜੀ ਸਾਹਿਬ ਨੂੰ ਮੰਗ ਪੱਤਰ ਦਿੱਤਾ। ਇਹ ਤੋਂ ਬਾਅਦ ਅਸੀਂ ਸੀਐਮ ਸਾਹਿਬ ਨੂੰ ਵੀ ਮਿਲਣ ਦਾ ਪ੍ਰੋਗਰਾਮ ਹੈ ਮੋਹਾਲੀ ਪ੍ਰੈਸ ਕਲੱਬ ਵੱਲੋਂ। ਤੇ ਪਰ ਇਹ ਜਿਹੜਾ ਘਟਨਾ ਵਾਪਰੀ ਹੈ, ਇਹ ਘਟਨਾ ਬਹੁਤ ਹੀ ਮੰਦਭਾਗੀ ਤੇ ਲੋਕਾਂ ਤੇ ਦਹਿਸ਼ਤ ਪਾਉਣ ਵਾਲੀ ਘਟਨਾ ਹੈ। ਇੱਕ ਪੱਤਰਕਾਰ ਗਲਤ ਕੁਰੀਤੀਆਂ ਜਿਹੜੀਆਂ ਪੁਲਿਸ ਦੀਆਂ ਕਾਰਵਾਈਆਂ ਨੇ ਉਹਨਾਂ ਨੂੰ ਐਕਸਪੋਜ਼ ਕਰ ਰਿਹਾ ਤੇ ਪੁਲਿਸ ਨੇ ਉਸੇ 'ਤੇ ਪਰਚਾ ਦਰਜ ਕਰਕੇ ਉਹਨਾਂ ਨੂੰ ਡਰਾਉਣ ਲਈ, ਉਹਦੀ ਜ਼ੁਬਾਨ ਬੰਦ ਕਰਨ ਲਈ ਉਹਦੇ ਖਿਲਾਫ ਕੇਸ ਦਰਜ ਕਰ ਲਿਆ। ਤੇ ਅਸੀਂ ਇਸ ਗੱਲ ਦੀ ਨਿਖੇਧੀ ਵੀ ਕਰਦੇ ਹਾਂ। ਇਕੱਲਾ ਉਹਨਾਂ ਨੇ ਇਹੀ ਨਹੀਂ ਕੀਤਾ, ਡੀਐਸਪੀ 1 ਮੋਹਾਲੀ ਨੇ ਉੱਥੋਂ ਰੀਡਰ ਨੇ ਉਹਦੇ ਨੇ ਸਾਡੇ ਪ੍ਰੈਸ ਕਲੱਬ ਦੇ ਮੈਨੇਜਰ ਨੂੰ ਵੀ ਫੋਨ ਕੀਤਾ ਵੀ ਤੁਸੀਂ ਇੱਥੇ ਸਾਡੇ ਕੋਲੇ ਆ ਕੇ ਪੇਸ਼ ਹੋਵੋ, ਕਿਉਂਕਿ ਤੁਹਾਡੇ ਕੋਲੇ ਸਾਡੇ ਤੱਗੜ ਦੇ ਖਾਤੇ 'ਚੋਂ ਇੱਕ ਪੇਮੈਂਟ ਤੁਹਾਡੇ ਖਾਤੇ 'ਚ ਆਈ ਹੋਈ ਹੈ ਮੋਹਾਲੀ ਪ੍ਰੈਸ ਕਲੱਬ ਦੇ। ਮਤਲਬ ਉਹਨੂੰ ਐ ਬਣਾਤਾ ਵੀ ਜਿਵੇਂ ਕੋਈ ਉਹ ਬਹੁਤ ਵੱਡਾ ਡਾਕੂ ਲੁਟੇਰਾ ਜਾਂ ਕੋਈ ਬੜਾ ਗੈਂਗਸਟਰ ਜਾਂ ਕੋਈ ਬੜਾ ਮਤਲਬ ਪੈਸਾ ਦਾ ਲੈਣ ਦੇਣ ਕਰਨ ਵਾਲਾ ਠੱਗ ਠੋਰ ਹੁੰਦਾ। ਮਤਲਬ ਮੈਂ ਕਹਿੰਦਾ ਵੀ ਦੇਖੋ, ਇੱਕ ਬੰਦਾ ਠੱਗੀਆਂ ਨੂੰ ਐਕਸਪੋਜ਼ ਕਰਨ ਦੇ ਲਈ ਲੋਕਾਂ ਦੇ ਵਿੱਚ ਜਾਗਰਤ ਕਰ ਰਿਹਾ, ਇਹਦੇ ਉਲਟ ਆ 30,000 ਰੁਪਏ ਦਾ ਇਲਜ਼ਾਮ ਲਾ ਕੇ ਉਹਨਾਂ ਦੀ ਡੀਆਈਜੀ ਉਹਨਾਂ ਨੂੰ ਦੇ ਰਿਹਾ ਤੇ ਇਹ ਤੱਗੜ ਉੱਥੇ ਉਸ ਧਰਨੇ ਵਿੱਚ ਬੈਠੇ ਉਹਦੀ ਫੋਟੋ ਦਿਖਾ ਕੇ ਵੀ ਇਹ ਜੀ ਉਹਨਾਂ ਦੀ ਮਦਦ ਕਰ ਰਹੇ ਨੇ ਰਲ ਮਿਲ ਕੇ।
ਤੇ ਧਰਨੇ ਲਈ ਫੰਡ ਦੇਣਾ ਕੋਈ ਗੁਨਾਹ ਤਾਂ ਨਹੀਂ, ਦਿੰਦੇ ਆ ਸਾਰੇ।
ਮੈਂ ਕਿਹਾ ਜੀ ਇਹ ਕੋਈ ਐਕਸਟੋਰਸ਼ਨ ਦਾ ਕੇਸ ਹੀ ਨਹੀਂ ਹੈਗਾ। ਜੇ ਮੈਂ ਭਾਵੇਂ ਮੈਂ ਕੁਛ ਹਾਂ, ਜੇ ਮੈਨੂੰ ਲੱਗਦਾ ਵੀ ਆਹ ਧਰਨਾ ਜਾਇਜ਼ ਹੈ ਤੇ ਮੇਰਾ ਮਦਦ ਕਰਨਾ ਫਰਜ਼ ਹੈ, ਪਰ ਐਕਸਟੋਰਸ਼ਨ 'ਚ ਕੀ ਹੈ? ਕਿਹਨੇ ਕੀ ਤੋਂ ਐਕਸਟੋਰਸ਼ਨ ਕੀਤੀ? ਇਹ ਕੰਮ ਬਿਲਕੁਲ ਉਹੀ ਹੈ ਨਿਊਜ਼ ਕਲਿੱਕ ਵਾਲੇ, ਜਿਵੇਂ ਦਿੱਲੀ ਦੇ ਵਿੱਚ ਉਹਨਾਂ ਨੇ ਕਿਸਾਨ ਧਰਨੇ ਦੀ ਰਿਪੋਰਟ ਕਰਨ 'ਤੇ ਉਹਨਾਂ ਦੇ ਸਾਰੇ ਐਡੀਟਰ ਨੂੰ, ਨਿਊਜ਼ ਐਡੀਟਰ ਸਭ ਨੂੰ ਫੜ ਕੇ ਅੰਦਰ ਕਰਿਆ। ਇਹ ਹੁਣ ਜਿਹੜੀ ਪੰਜਾਬ ਹਿੰਦੁਸਤਾਨ ਦੇ ਵਿੱਚ ਵੀ ਤੇ ਇੱਥੇ ਇਹ ਪੰਜਾਬ ਦੀ ਪੁਲਿਸ ਵੀ ਬਿਲਕੁਲ ਇਹ ਜਿਹੜੀ ਲੋਕਾਂ ਤੱਕ ਸੂਚਨਾ ਪਹੁੰਚਦੀ ਹੈ ਉਹਦਾ ਗਲ ਘੁੱਟਣ ਦੀ ਇਹ ਤਿਆਰੀ ਹੈ।
ਤੇ ਡੀਆਈਜੀ ਤੋਂ ਕੀ ਮੰਗ ਕੀਤੀ ਹੈ?
ਡੀਆਈਜੀ ਤੋਂ ਅਸੀਂ ਕਿਹਾ ਵੀ ਇਹ ਝੂਠਾ ਕੇਸ ਹੈ, ਬਿਲਕੁਲ ਇਹ ਵਾਪਸ ਕੀਤਾ ਜਾਵੇ ਤੇ ਜਿਹਨਾਂ ਦੇ ਖਿਲਾਫ ਉਹਨੇ ਰਿਪੋਰਟਿੰਗ ਕੀਤੀ ਉਹਨਾਂ ਦੀ ਪੜਤਾਲ ਕਰਕੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ।
ਜੇ ਨਹੀਂ ਹੁੰਦਾ ਵਾਪਸ, ਫਿਰ ਅਗਲਾ ਕੀ ਐਕਸ਼ਨ ਹੋਊਗਾ?
ਜੇ ਉਹ ਨਹੀਂ ਵਾਪਸ ਕਰਦੇ ਤਾਂ ਅਸੀਂ ਪਹਿਲੀ ਗੱਲ ਅਸੀਂ ਹੁਣ ਮੁੱਖ ਮੰਤਰੀ ਨੂੰ ਮਿਲਣਾ, ਜੇ ਇਹ ਤੋਂ ਬਾਅਦ ਵੀ ਕੋਈ ਗੱਲ ਨਹੀਂ ਹੁੰਦੀ ਤਾਂ ਅਸੀਂ ਇਹਨੂੰ ਕੰਟੀਨਿਊ ਰੱਖਾਂਗੇ। ਇਹਦੇ ਖਿਲਾਫ ਮਤਲਬ ਜਿਹੜਾ ਲੋਕਾਂ ਨੂੰ ਲਾਮਬੰਦ ਕਰਕੇ ਇਹਨੂੰ ਵਾਪਸੀ ਤੱਕ ਅਸੀਂ ਲੜਾਈ ਜਾਰੀ ਰੱਖਾਂਗੇ।
ਠੀਕ ਆ। ਇੱਕ ਲੀਗਲੀ ਡਾਕੂਮੈਂਟ ਆ, ਉਹਦੇ ਵਿੱਚ ਤੁਸੀਂ ਪੜ੍ਹੀ ਹੋਣੀ ਆ, ਉਹਦੇ ਵਿੱਚ ਜਦੋਂ ਰਿਮਾਂਡ ਲਿਆ ਤੇ ਉਹਦੇ ਵਿੱਚ ਕੀ ਕੀ ਜਿਹੜਾ ਐਡ ਕੀਤਾ ਗਿਆ?
ਜਿਹੜਾ ਪੁਲਿਸ ਇਹਨਾਂ ਨੇ ਰਿਮਾਂਡ ਲਿਆ, ਉਹ ਸਾਰੀ ਝੂਠੀ ਸਟੋਰੀ ਬਣਾਈ ਹੈ। ਪੁਲਿਸ ਨੇ ਇਹ ਕੋਸ਼ਿਸ਼ ਕੀਤੀ ਹੈ ਵੀ ਇਹ ਇੱਕ ਬਹੁਤ ਵੱਡਾ ਗੈਂਗ ਹੈ, ਹਾਲਾਂਕਿ ਗੱਲ ਇਸ ਤੋਂ ਉਲਟ ਹੈ। ਜੋ ਤੱਗੜ ਸਾਹਿਬ ਨੇ ਗੈਂਗ ਬਣਿਆ ਹੋਇਆ ਪੁਲਿਸ ਦਾ, ਆਈਏਐਸ ਅਫਸਰਾਂ ਦਾ ਤੇ ਕੁਝ ਸਿਆਸਤਦਾਨਾਂ ਦਾ, ਜਿਹੜੇ ਪੰਜਾਬ ਵਿੱਚ ਖਾਸ ਕਰ ਮੋਹਾਲੀ ਜ਼ਿਲ੍ਹੇ ਦੇ ਵਿੱਚ ਕਰਪਸ਼ਨ ਕਰਦੇ ਹੈ, ਵੱਡੇ ਵੱਡੇ ਘਪਲੇ ਕਰਦੇ ਨੇ, ਉਹਨਾਂ ਨੂੰ ਉਜਾਗਰ ਕਰਨ ਦੀ ਕੋਸ਼ਿਸ਼ ਕੀਤੀ ਹੈ ਇਹਨੇ ਤੇ ਦਾਊਂ ਸਾਹਿਬ ਨੇ। ਤੇ ਉਹਨਾਂ ਦਾ ਦਬਾਅ ਪੁਲਿਸ ਦਾ ਮਤਲਬ ਇਹ ਹੈ ਵੀ ਜੇ ਲੋਕਾਂ ਕੋਲ ਆਵਾਜ਼ ਨਾ ਪਹੁੰਚੇ ਜੋ ਵੀ ਅਸੀਂ ਘਪਲੇ ਕਰਦੇ ਹਾਂ, ਤੇ ਜਿਹੜੇ ਘਪਲੇ ਕਰਦੇ ਨੇ ਉਹ 'ਚ ਆਈਏਐਸ ਆਈਪੀਐਸ ਜਿਹੜੇ ਲੀਡਰ ਨੇ ਉਹ ਬਚ ਜਾਣ। ਇਹਦੇ ਕਰਕੇ ਸਭ ਤੋਂ ਪਹਿਲਾਂ ਆਪਾਂ ਪ੍ਰੈਸ ਨੂੰ ਦਬਾਈਏ ਤਾਂ ਕਿ ਉਹ ਲੋਕਾਂ ਦੀ ਆਵਾਜ਼ ਹੈ ਜਿਹੜੀ ਮੁੱਖ ਮੰਤਰੀ ਤੱਕ ਨਾ ਪਹੁੰਚੇ। ਅਸੀਂ ਤਾਂ ਇਹ ਉਮੀਦ ਕਰਦੇ ਹਾਂ ਜੋ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦੀ ਵੀ ਉਹਨਾਂ ਨੂੰ ਇਹ ਸਾਰੀ ਗੱਲ ਦਾ ਨਹੀਂ ਪਤਾ ਹੋਣਾ, ਅਸੀਂ ਤਾਂ ਉਹਨਾਂ ਤੱਕ ਇਹ ਗੱਲ ਪਹੁੰਚਾਉਣੀ ਹੈ, ਕਿਉਂਕਿ ਅਸੀਂ ਨਹੀਂ ਸੋਚ ਸਕਦੇ ਵੀ ਕਿ ਮੁੱਖ ਮੰਤਰੀ ਜਿਹਨੂੰ 92 ਸੀਟਾਂ ਪੰਜਾਬ ਦੇ ਲੋਕਾਂ ਨੇ ਦਿੱਤੀਆਂ ਉਹ ਕਰ। ਪਰ ਮੁੱਖ ਮੰਤਰੀ ਦੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਮੁੱਖ ਮੰਤਰੀ ਸਾਹਿਬ ਨੂੰ ਵੀ ਸਿਸਟਮ ਉੱਦਾਂ ਹੀ ਹੈ ਜਿੱਦਾਂ 25-30 ਸਾਲ ਤੋਂ ਚੱਲਦਾ, ਉੱਦਾਂ ਹੀ ਤੁਹਾਡੇ ਲੀਡਰ ਹੈ ਜਿਹੜੇ ਹੇਠਾਂ ਮੰਤਰੀ ਹੈ, ਐਮਐਲਏ ਹੈ, ਉਹ ਪੈਸੇ ਲੈਂਦੇ ਨੇ, ਉੱਦਾਂ ਹੀ ਤੁਹਾਡੇ ਆਈਏਐਸ ਆਈਪੀਐਸ ਅਫਸਰ ਜਿਹੜੇ ਚੰਗੀ ਚੰਗੀਆਂ ਪੋਸਟਾਂ 'ਤੇ ਬੈਠੇ ਹੈ, ਉਹ ਉੱਦਾਂ ਹੀ ਇਹਨਾਂ ਲੋਕਾਂ ਤੋਂ ਉਹੀ ਨੈਕਸੀਜ਼ ਹੈ, ਫਰਕ ਕੋਈ ਨਹੀਂ ਪਿਆ। ਅਫਸਰ ਬਦਲ ਗਏ, ਸਰਕਾਰ ਬਦਲ ਗਈ, ਉੱਦਾਂ ਹੀ ਚੱਲ ਰਿਹਾ। ਅਸੀਂ ਸਾਰਾ ਵਕੀਲ ਭਾਈਚਾਰਾ, ਮੈਂ ਇੰਡੀਅਨ ਐਸੋਸੀਏਸ਼ਨ ਆਫ ਲਾਇਰਸ ਵੱਲੋਂ ਪੂਰਾ ਭਰੋਸਾ ਦਿੰਦਾ ਹੈ ਪੱਤਰਕਾਰ ਭਾਈਚਾਰੇ ਨੂੰ, ਅਸੀਂ ਡਟ ਕੇ ਤੁਹਾਡੇ ਨਾਲ ਖੜਾਂਗੇ, ਅਸੀਂ ਸੜਕਾਂ 'ਤੇ ਵੀ ਆਵਾਂਗੇ, ਅਸੀਂ ਤੁਹਾਡੇ ਸੁਪਰੀਮ ਕੋਰਟ ਤੱਕਰ ਜੇ ਕਿਸੇ ਪੱਤਰਕਾਰ ਨਾਲ ਧੱਕਾ ਹੁੰਦਾ ਤੱਗੜਵਾਲ ਸਾਹਿਬ ਨਾਲ, ਅਸੀਂ ਫ੍ਰੀ ਕੇਸ ਲੜਾਂਗੇ ਤੇ ਹਰ ਵਕਤ ਅਸੀਂ ਖੜ੍ਹੇ ਹਾਂ।
ਠੀਕ।
ਰਜਿੰਦਰ ਤੱਗੜ ਤੋਂ ਝੂਠਾ ਕੇਸ ਵਾਪਸ ਲਓ, ਵਾਪਸ ਲਓ, ਵਾਪਸ ਲਓ। ਪੁਲਿਸ ਧੱਕੇਸ਼ਾਹੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਧੱਕੇਸ਼ਾਹੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪੱਤਰਕਾਰਾਂ ਦੀ ਏਕਤਾ ਜਿੰਦਾਬਾਦ, ਪੱਤਰਕਾਰਾਂ ਦੀ ਏਕਤਾ ਜਿੰਦਾਬਾਦ, ਪੱਤਰਕਾਰਾਂ ਦੀ ਏਕਤਾ ਜਿੰਦਾਬਾਦ। ਰਾਜਿੰਦਰ ਤੱਗੜ ਨੂੰ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਰਾਜਿੰਦਰ ਤੱਗੜ ਨੂੰ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ।
ਪ੍ਰੈਸ ਦੀ ਆਜ਼ਾਦੀ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਪ੍ਰੈਸ ਦੀ ਆਜ਼ਾਦੀ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਪ੍ਰੈਸ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਝੂਠੇ ਪਰਚੇ ਰੱਦ ਕਰੋ, ਰੱਦ ਕਰੋ, ਰੱਦ ਕਰੋ। ਝੂਠਾ ਪਰਚਾ ਰੱਦ ਕਰੋ, ਰੱਦ ਕਰੋ, ਰੱਦ ਕਰੋ।
ਮੈਂ ਵੀ ਮੇਰੇ ਕੱਦ ਵੀ ਛੋਟਾ ਹੀ
ਮਨਪ੍ਰੀਤ।
ਇਹ ਸਮਰਸੀਬਲ ਹੈ ਤੁਹਾਡਾ ਛੋਟਾ ਭਰਾ ਜੀ।
ਕੈਮਰਾਮੈਨ ਅਮਨ ਦੇ ਨਾਲ ਦਰਸ਼ਨ ਸਿੰਘ ਖੋਖਰ।